ਸਤਿ ਸ਼੍ਰੀ ਅਕਾਲ, Randeep Pandher Official ਵੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਰਣਦੀਪ ਪੰਧੇਰ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਕਹਿੰਦੇ ਨੇ ਧੀਆਂ ਦੇ ਰਿਸ਼ਤੇ ਜੁੜਦੇ ਉਹਨਾਂ ਦੀ ਕਿਸਮਤ ਦੇ ਨਾਲ ਨੇ, ਪਰ ਨਿਭਦੇ ਉਹਨਾਂ ਦੇ ਬਰਦਾਸ਼ਤ ਕਰਨ ਦੀ ਸ਼ਕਤੀ ਦੇ ਨਾਲ ਨੇ। ਬਹੁਤ ਕੁਝ ਬਰਦਾਸ਼ਤ ਕਰਨਾ ਪੈਂਦਾ ਇੱਕ ਔਰਤ ਨੂੰ। ਮੈਂ ਕਿਤੇ ਪੜ੍ਹ ਰਹੀ ਸੀ, ਕਹਿੰਦੇ ਔਰਤ ਹੋਣਾ ਇੰਨਾ ਔਖਾ ਕਿ ਰੱਬ ਵੀ ਜਦੋਂ ਧਰਤੀ ਤੇ ਆਇਆ ਤਾਂ ਉਹ ਬੰਦਾ ਬਣ ਕੇ ਆਇਆ। ਇੰਨਾ ਕੁਝ ਉਹਨਾਂ ਨੂੰ ਬਰਦਾਸ਼ਤ ਕਰਨਾ ਪੈਂਦਾ ਹੈ ਨਾ। ਅਸੀਂ ਅਕਸਰ ਆਪਣੇ ਸੱਭਿਆਚਾਰ ਦੇ ਵਿੱਚ ਇੱਕ ਗੱਲ ਸੁਣਦੇ ਹਾਂ ਕਿ ਧੀਆਂ ਤਾਂ ਸੁਖੀ ਹੀ ਵਸਣ, ਹੈ ਨਾ, ਪਰ ਸਭ ਦੀਆਂ ਵਸਣ ਨਾ ਫਿਰ ਉਹ, ਕਿਉਂਕਿ ਕਹਿੰਦੇ ਕਿ ਜਿਹਦੀਆਂ ਧੀਆਂ ਦੁਖੀ ਨੇ ਉਹਦੀਆਂ ਤਾਂ ਕੁੱਲਾਂ ਦੁਖੀ ਨੇ, ਪਰ ਜਿਹੜੀ ਤੁਹਾਡੇ ਘਰੇ ਆ ਕੇ ਬੈਠੀ ਹੈ ਉਹ ਵੀ ਤਾਂ ਕਿਸੇ ਦੀ ਧੀ ਹੈ। ਜੇਕਰ ਤੁਸੀਂ ਇੱਕ ਸੱਸ ਦੇ ਅਹੁਦੇ ਤੇ ਹੋ ਤਾਂ ਤੁਸੀਂ ਉਮਰ 'ਚ ਮੇਰੇ ਤੋਂ ਬਹੁਤ ਵੱਡੇ ਹੋ, ਸਤਿਕਾਰਤ ਹੋ, ਤੇ ਅੱਜ ਮੈਂ ਇਸੇ ਰਿਸ਼ਤੇ ਬਾਰੇ ਗੱਲ ਕਰਨੀ ਹੈ, ਸੱਸ ਨੂੰਹ ਦਾ ਰਿਸ਼ਤਾ। ਜਿਹੜੇ ਘਰ ਦੇ ਵਿੱਚ ਸੱਸ ਨੂੰਹ ਦੇ ਰਿਸ਼ਤੇ ਦੇ ਵਿੱਚ ਤਰੇੜ ਆ ਜਾਂਦੀ ਹੈ ਨਾ, ਉਹਨਾਂ ਘਰਾਂ ਨੂੰ ਟੁੱਟਣ ਤੋਂ, ਬਿਖਰਨ ਤੋਂ ਕੋਈ ਨਹੀਂ ਬਚਾ ਸਕਦਾ। ਤੇ ਕਈ ਵਾਰ ਅਜਿਹੀਆਂ ਗਲਤੀਆਂ ਘਰ ਦੇ ਬਜ਼ੁਰਗਾਂ ਤੋਂ ਵੀ ਹੋ ਜਾਂਦੀਆਂ, ਜਿਹੜੀਆਂ ਗਲਤੀਆਂ ਜੇ ਹੋ ਗਈਆਂ ਨਾ ਤਾਂ ਫਿਰ ਉਹਨਾਂ ਘਰਾਂ ਦੇ ਬਜ਼ੁਰਗਾਂ ਦਾ ਬੁਢਾਪਾ ਰੁਲਣਾ ਤੈਅ ਹੈ। ਤੇ ਉਹ ਗਲਤੀਆਂ ਕਿਵੇਂ ਦੀਆਂ ਹੁੰਦੀਆਂ? ਸਭ ਤੋਂ ਪਹਿਲੀ ਤਾਂ ਕਿ ਨੂੰਹਾਂ ਦੇ ਵਿੱਚ ਫਰਕ ਕਰਨਾ। ਜੇ ਤੁਹਾਡੇ ਘਰ ਦੇ ਵਿੱਚ ਦੋ ਨੂੰਹਾਂ ਨੇ ਜਾਂ ਦੋ ਤੋਂ ਵੱਧ ਵੀ ਨੇ, ਉਹਨਾਂ ਦੇ ਵਿੱਚ ਫਰਕ ਕੀਤਾ ਜਾਂਦਾ ਹੈ। ਮਤਲਬ ਇੱਕ ਨੂੰਹ ਤਾਂ ਜਿਹੜੀ ਚਾਹੇ ਉਹ ਅੱਠ ਵਜੇ ਉੱਠੀ ਹੈ, ਹੈ ਨਾ, ਤੇ ਉਹਨੂੰ ਚਾਹ ਦਾ ਕੱਪ ਵੀ ਬੈੱਡ 'ਤੇ ਆਉਂਦਾ, ਤੇ ਫਿਰ ਉਹਨੂੰ ਪਈ ਨੂੰ ਵੀ ਪੁੱਛਣਾ ਵੀ ਤੂੰ ਅੱਜ ਪੁੱਤ ਇੰਨੀ ਲੇਟ ਉੱਠੀ ਹੈ, ਤੇਰਾ ਕੁਛ ਦੁਖਦਾ ਤਾਂ ਨਹੀਂ ਹੈਗਾ। ਤੇ ਇੱਕ ਜਿਹੜੀ ਦੂਜੀ ਜਿਹੜੀ ਚਾਹੇ ਰੂਟੀਨ ਦੇ ਵਿੱਚ ਉਹ ਚਾਰ ਵਜੇ ਉੱਠਦੀ ਹੈ, ਹੈ ਨਾ, ਤੇ ਜੇ ਇੱਕ ਦਿਨ ਬੱਚੇ ਨੇ ਨਹੀਂ ਸੌਣ ਦਿੱਤਾ ਜਾਂ ਕਿਸੇ ਵੀ ਕਾਰਨ ਵਸ ਮੰਨ ਲਓ ਬੱਚਾ ਲੇਟ ਉੱਠਿਆ, ਹੈ ਨਾ, ਤੇ ਉਹ ਜਦੋਂ ਬੱਚਾ ਉੱਠਿਆ ਤਾਂ ਤੁਸੀਂ ਉਹਨੂੰ ਕਹਿ ਰਹੇ ਹੋ ਵੀ ਤੇਰੇ ਪੇਕਿਆਂ ਦੇ ਵਿੱਚ ਉੱਠਦੇ ਹੋਣੇ ਇੰਨੇ ਇੰਨੇ ਵਜੇ, ਸਾਡੇ ਤਾਂ ਇਹ ਰਿਵਾਜ ਨਹੀਂ ਹੈਗਾ, ਹੈ ਨਾ। ਜਾਂ ਜੇ ਇਕੱਲੀ ਵੀ ਨੂੰਹ ਹੈ ਤਾਂ ਉਹਨੂੰ ਜਦੋਂ ਵੀ ਕੋਈ ਗੱਲ ਕਰਨੀ, ਉਹਨੂੰ ਪੇਕਿਆਂ ਦਾ ਨਾਂ ਲੈ ਕੇ ਉਹਦੇ ਨਾਲ ਗੱਲ ਕਰਨੀ, ਹੈ ਨਾ। ਇੱਕ ਗੱਲ ਸਮਝ ਲਓ ਕਿ ਔਰਤ ਨੂੰ ਨਾ ਸਭ ਤੋਂ ਅਜੀਜ਼ ਜੇ ਕੋਈ ਰਿਸ਼ਤਾ ਹੁੰਦਾ, ਸਭ ਤੋਂ ਨੇੜਲਾ ਕੋਈ ਰਿਸ਼ਤਾ ਜੇ ਕਿਸੇ ਔਰਤ ਦਾ ਹੁੰਦਾ ਨਾ, ਤਾਂ ਉਹ ਉਹਦੇ ਪੇਕਿਆਂ ਦੇ ਨਾਲ ਹੁੰਦਾ। ਤੇ ਜੇ ਤੁਸੀਂ ਡਾਇਰੈਕਟਲੀ ਕਿਸੇ ਵੀ ਕੁੜੀ ਦੇ ਪੇਕਿਆਂ ਨੂੰ ਟਾਰਗੇਟ ਕਰੋਗੇ ਤਾਂ ਫਿਰ ਤੁਸੀਂ ਉੱਥੋਂ ਮਤਲਬ ਕਿਹੜੀਆਂ ਇੱਜ਼ਤਾਂ ਦੀ ਭਾਲ ਕਰਦੇ ਹੋ, ਹੈ ਨਾ। ਕਈ ਵਾਰ ਨਾ ਬਜ਼ੁਰਗਾਂ ਨੂੰ, ਬਹੁਤੇ ਬਜ਼ੁਰਗਾਂ ਨੂੰ, ਮੈਂ ਸਾਰਿਆਂ ਦੀ ਗੱਲ ਨਹੀਂ ਕਰਦੀ, ਇੱਜ਼ਤ ਕਰਵਾਉਣੀ ਹੀ ਨਹੀਂ ਆਉਂਦੀ ਹੁੰਦੀ, ਹੈ ਨਾ। ਤੇ ਫਿਰ ਬਾਅਦ ਦੇ ਵਿੱਚ ਅਸੀਂ ਕਹਿ ਦਿੰਦੇ ਹਾਂ ਕਿ ਹੁਣ ਨਵੀਂ ਪੀੜ੍ਹੀ ਦੇ ਇਹ ਹਾਲ ਨੇ। ਘਰਾਂ ਦਾ ਮਾਹੌਲ ਬਹੁਤਾ ਕਰਕੇ ਨਾ ਕਈ ਵਾਰ ਅਸੀਂ ਆਪੇ ਖਰਾਬ ਕਰ ਲੈਂਦੇ ਹਾਂ ਤੇ ਸਾਨੂੰ ਅੰਦਾਜ਼ਾ ਵੀ ਨਹੀਂ ਹੁੰਦਾ ਹੈਗਾ ਕਿ ਇੱਕ ਨੂੰਹ ਮੰਨ ਲਓ ਜਿਹਦੇ ਪੇਕੇ ਥੋੜ੍ਹੇ ਜਿਹੇ ਤਕੜੇ ਨੇ, ਹੈ ਨਾ, ਉਹਦੀ ਜ਼ਿਆਦਾ ਪੁੱਛ ਪੜਤੀਤ ਕਰਨੀ, ਦੂਜੀ ਨੂੰ ਜਿਹੜੀ ਹੈ ਨਾ ਉਹਦੇ ਪੇਕੇ ਵੀ ਆਏ ਨੇ ਤਾਂ ਉਹਨਾਂ ਨੂੰ ਪੁੱਛਣਾ ਹੀ ਨਾ, ਹੈ ਨਾ, ਵੀ ਕੋਈ ਗੱਲ ਨਹੀਂ। ਤੇ ਫਿਰ ਅਗਲੀ ਕਹਿੰਦੀ ਹੈ ਵੀ ਜਦੋਂ ਤੁਸੀਂ ਮੇਰਿਆਂ ਨੂੰ ਨਹੀਂ ਪੁੱਛਦੇ ਹੈਗੇ ਤਾਂ ਹੁਣ ਜੇ ਤੁਹਾਡੀ ਵਾਰੀ ਆਈ ਹੈ ਤਾਂ ਫਿਰ ਤੁਰੇ ਫਿਰੋ ਵਿੱਚੇ ਹੀ, ਹੈ ਨਾ। ਇਹ ਗੱਲ ਵੀ ਜਿਹੜੀ ਹੈ ਉਹ ਹੋ ਜਾਂਦੀ ਹੈ। ਦੂਜੀ ਗੱਲ ਕਿ ਕਹਿੰਦੇ ਨੂੰਹ ਦਾ ਜਾਪਾ ਤੇ ਸੱਸ ਦਾ ਬੁਢਾਪਾ ਇੱਕੋ ਗੱਲ ਹੈ। ਤੁਸੀਂ ਜਿੰਨਾ ਕੁ ਜਣੇਪੇ ਦੇ ਵਿੱਚ ਆਪਣੀ ਨੂੰਹ ਨੂੰ ਸੰਭਾਲੋਗੇ ਨਾ, ਓਨਾ ਕੁ ਹੀ ਤੁਹਾਡੀ ਨੂੰਹ ਨੇ ਤੁਹਾਨੂੰ ਤੁਹਾਡੇ ਬੁਢਾਪੇ ਦੇ ਵਿੱਚ ਦੇਖਣਾ। ਕਈ ਵਾਰ ਨਾ ਬਜ਼ੁਰਗ ਇਹ ਗਲਤੀ ਕਰਦੇ ਨੇ, ਖਾਸ ਕਰਕੇ ਨਾ ਜਦੋਂ ਅਸੀਂ ਲੋਕਧਾਰਾ ਨੂੰ ਦੇਖਦੇ ਹਾਂ ਨਾ, ਤਾਂ ਇਸੇ ਕਰਕੇ ਨਾ ਬਹੁਤਾ ਕਰਕੇ ਕੁੜੀਆਂ ਜਿਹੜੀਆਂ ਨੇ ਉਹ ਜਣੇਪੇ ਵੇਲੇ ਆਪਣੇ ਪੇਕਿਆਂ ਦੇ ਘਰ 'ਚ ਜਾਂਦੀਆਂ ਸੀਗੀਆਂ। ਉਹਦਾ ਜਿਹੜਾ ਕਾਰਨ ਹੈ ਨਾ, ਜਦੋਂ ਅਸੀਂ ਲੋਕ ਧਾਰਾ ਨੂੰ ਪੜ੍ਹਦੇ ਹਾਂ ਤਾਂ ਉਹਦੇ ਵਿੱਚ ਉਹਦਾ ਕਾਰਨ ਇਹੀ ਆਉਂਦਾ ਕਿ ਉਹ ਇਸ ਕਰਕੇ ਨਹੀਂ ਜਾਂਦੀਆਂ ਕਿ ਉਹ ਕੋਈ ਰਸਮ ਹੈ, ਕੋਈ ਰਿਵਾਜ ਹੈ। ਉਹ ਇਸ ਕਰਕੇ ਜਾਂਦੀਆਂ ਕਿਉਂਕਿ ਜਣੇਪੇ ਦੇ ਦੌਰਾਨ ਤੇ ਜਣੇਪੇ ਤੋਂ ਬਾਅਦ ਜਿੰਨੀ ਕੇਅਰ ਇੱਕ ਮਾਂ ਨੂੰ ਚਾਹੀਦੀ ਹੈ ਨਾ, ਉਹ ਸਿਰਫ ਉਹਦੀ ਮਾਂ ਹੀ ਕਰ ਸਕਦੀ ਆ, ਹੋਰ ਕੋਈ ਰਿਸ਼ਤਾ ਓਨੀ ਕੇਅਰ ਨਹੀਂ ਕਰਦਾ ਹੈਗਾ ਜਾਂ ਕਰ ਨਹੀਂ ਸਕਦਾ, ਹਨਾ। ਤੇ ਜੇ ਤੁਸੀਂ ਜਣੇਪੇ ਦੇ ਦੌਰਾਨ ਆਪਣੀ ਨੂੰਹ ਨੂੰ ਸਾਂਭਿਆ ਹੀ ਨਹੀਂ ਹੈਗਾ, ਹਨਾ, ਕਿਉਂਕਿ ਸਾਡੇ ਤਾਂ ਬਹੁਤ ਸਾਰੇ ਲੋਕਾਂ ਦਾ ਇਹ ਹਾਲ ਹੈ ਕਿ ਜਿਵੇਂ ਹੀ ਬੱਚਾ ਹੋਇਆ, ਬੱਚੇ ਤੋਂ ਬਾਅਦ ਅਸੀਂ ਇਹ ਹਾਲ ਕਰ ਦਿੰਦੇ ਹਾਂ ਮਾਂ ਦਾ ਵੀ ਜਿਵੇਂ ਮਠਿਆਈ ਕੱਢ ਕੇ ਖਾਲੀ ਡੱਬਾ ਸਿੱਟਤਾ, ਹਨਾ, ਤਾਂ ਜਦ ਕਿ ਉਸ ਵੇਲੇ ਉਹਨੂੰ ਜ਼ਿਆਦਾ ਕੇਅਰ ਦੀ ਜ਼ਰੂਰਤ ਹੁੰਦੀ ਹੈ। ਤੇ ਇਹ ਗੱਲ ਬਹੁਤ ਵੱਡੀ ਸੱਚਾਈ ਹੈ ਕਿ ਜਣੇਪੇ ਦੇ ਵਿੱਚ ਤੁਸੀਂ ਜਿਵੇਂ ਦਾ ਵਰਤਾਅ ਆਪਣੀ ਨੂੰਹ ਨਾਲ ਕਰੋਗੇ ਨਾ, ਉਹ ਵਰਤਾਅ ਤਾਂ ਫਿਰ ਉਹਨੂੰ ਸਾਰੀ ਜ਼ਿੰਦਗੀ ਯਾਦ ਰਹਿੰਦਾ, ਉਹ ਸਮਾਂ ਤਾਂ ਭੁੱਲਦਾ ਹੀ ਨਹੀਂ ਹੈਗਾ ਕਦੇ ਵੀ। ਇਸੇ ਕਰਕੇ ਕਹਿੰਦੇ ਨੇ ਕਿ ਨੂੰਹ ਦਾ ਜਾਪਾ ਤੇ ਸੱਸ ਦਾ ਬੁਢਾਪਾ ਇੱਕੋ ਗੱਲ, ਹਨਾ। ਉਹ ਉਸ ਵੇਲੇ ਉਹਨੂੰ ਕੇਅਰ ਦੀ ਜ਼ਰੂਰਤ ਹੁੰਦੀ ਹੈ, ਤੁਸੀਂ ਉਹਨੂੰ ਉਸ ਵੇਲੇ ਨਹੀਂ ਸੰਭਾਲਿਆ, ਤੇ ਜਦੋਂ ਤੁਹਾਡਾ ਬੁਢਾਪਾ ਏ ਫਿਰ ਉਹਨੂੰ ਉਹ ਗੱਲਾਂ ਯਾਦ ਆਉਂਦੀਆਂ ਕਿ ਜਦੋਂ ਮੈਂ ਬੈੱਡ ਤੇ ਸੀ, ਜਦੋਂ ਮੈਨੂੰ ਜ਼ਰੂਰਤ ਸੀ, ਮੇਰੀ ਕਿਸੇ ਨੇ ਕਿੰਨੀ ਕੁ ਪਰਵਾਹ ਕੀਤੀ, ਹਨਾ। ਮੈਂ ਨਾ ਥੋੜ੍ਹੇ ਦਿਨ ਪਹਿਲਾਂ ਹੀ ਇੱਕ ਪਾਕਿਸਤਾਨੀ ਡਰਾਮਾ ਦੇਖ ਰਹੀ ਸੀ, YouTube ਦੇ ਉੱਤੇ ਅਵੇਲੇਬਲ ਹੈ, ਵਹਿਮ ਕਰਕੇ ਆ ਉਹਦਾ ਨਾਮ ਉਸ ਡਰਾਮੇ ਦਾ। ਤੇ ਉਹਦੇ 'ਚ ਨਾ ਇਹੀ ਸਾਰਾ ਕੁਝ ਸੀਗਾ ਕਿ ਇੱਕ ਕੁੜੀ ਜਦੋਂ ਨਵੀਂ ਘਰ ਦੇ ਵਿੱਚ ਵਿਆਹ ਕੇ ਆਉਂਦੀ ਹੈ, ਉਹਦੇ ਨਾਲ ਕਿਸ ਤਰ੍ਹਾਂ ਦਾ ਵਰਤਾਅ ਹੁੰਦਾ ਸਹੁਰੇ ਘਰ ਦੇ ਵਿੱਚ, ਤੇ ਫਿਰ ਜਦੋਂ ਉਹਦਾ ਰਿਸ਼ਤਾ ਪਕੇਰਾ ਹੋ ਜਾਂਦਾ ਉਮਰ ਦੇ ਨਾਲ, ਹੁਣ ਜਦੋਂ ਸੱਸ ਦੇ ਉੱਤੇ ਬੁਢਾਪਾ ਏ, ਤਾਂ ਜੋ ਕੁਝ ਉਸ ਵੇਲੇ ਦੇ ਦੌਰਾਨ ਉਹਦੀ ਉਹਨੇ ਆਪਣੀ ਨੂੰਹ ਦੇ ਨਾਲ ਕੀਤਾ ਹੁੰਦਾ ਸੱਸ ਨੇ, ਹਨਾ, ਬੁਢਾਪੇ ਦੇ ਵਿੱਚ ਨਾ ਫਿਰ ਨੂੰਹ ਉਹੀ ਸਾਰਾ ਕੁਝ ਆਪਣੀ ਸੱਸ ਦੇ ਨਾਲ ਕਰਦੀ ਹੈ, ਐਜ਼ it is same ਉਹੀ ਸਾਰੀਆਂ ਚੀਜ਼ਾਂ ਉਹ ਆਪਣੀ ਸੱਸ ਦੇ ਨਾਲ ਕਰਦੀ ਹੈ। ਮੈਂ ਇਸ ਚੀਜ਼ ਨੂੰ ਮਤਲਬ ਚੰਗਾ ਜਾਂ ਗਲਤ ਨਹੀਂ ਕਹਿੰਦੀ ਕਿ ਇਹ ਮਾੜਾ ਏ ਜਾਂ ਇਹ ਸਹੀ ਹੈ, ਮੈਂ ਉਹ ਨਹੀਂ ਕਹਿੰਦੀ ਹੈਗੀ, ਉਹ ਤੁਹਾਡੇ ਤੇ ਹੈ। ਪਰ ਮੈਂ ਇਹ ਜ਼ਰੂਰ ਕਹਿੰਦੀ ਹਾਂ ਕਿ ਸੱਚੀ ਫਿਰ ਕਈ ਵਾਰ ਨਾ ਸਾਨੂੰ ਹੱਥਾਂ ਦੀਆਂ ਦਿੱਤੀਆਂ ਸਾਨੂੰ ਫਿਰ ਮੂੰਹ ਨਾਲ ਖੋਲਣੀਆਂ ਪੈਂਦੀਆਂ, ਹਨਾ, ਉਸ ਵੇਲੇ ਅਸੀਂ ਨਹੀਂ ਸੋਚਦੇ। ਕਈ ਘਰਾਂ ਦੇ ਵਿੱਚ ਤਾਂ ਮੈਂ ਬਜ਼ੁਰਗਾਂ ਨੂੰ ਇੱਥੋਂ ਤੱਕ ਦੇਖਿਆ ਵੀ ਉਹ ਗਲੀ ਗੁਆਂਢ ਦੇ ਮੂਹਰੇ ਵੀ ਨਾ ਆਪਣੀ ਨੂੰਹ ਦੀ ਬੁਰਾਈ ਕਰਦੇ ਹੁੰਦੇ ਆ ਵੀ ਇਹਨੂੰ ਤਾਂ ਭੈਣ ਜੀ ਖਾਣਾ ਨਹੀਂ ਬਣਾਉਣਾ ਆਉਂਦਾ, ਇਹਨੂੰ ਕੱਪੜੇ ਪਹਿਨਣ ਦੀ ਅਕਲ ਨਹੀਂ, ਇਹ ਇਹ ਨਹੀਂ ਕਰਦੀ, ਇਹ ਉਹ ਨਹੀਂ ਕਰਦੀ। ਇਹ ਤੁਹਾਡੀ ਸਭ ਤੋਂ ਵੱਡੀ ਮੂਰਖਮਤੀ ਹੈ। ਬੇਸ਼ੱਕ ਤੁਸੀਂ ਉਮਰ 'ਚ ਮੇਰੇ ਤੋਂ ਵੱਡੇ ਹੋ, ਸਤਿਕਾਰਤ ਹੋ, ਪਰ ਇਹਦਾ ਮਤਲਬ ਤੁਸੀਂ ਲੋਕਾਂ ਨੂੰ ਵੀ ਹੱਕ ਦਿੱਤੇ ਵੀ ਤੁਹਾਡੇ ਘਰ ਦੇ ਮਸਲੇ 'ਚ ਉਹ ਆ ਕੇ ਬੋਲਣ, ਤੇ ਜਿਹੜੀ ਉਹ ਨੂੰਹ ਹੈ, ਹੈ ਤਾਂ ਤੁਹਾਡੇ ਹੀ ਪਰਿਵਾਰ ਦਾ ਹਿੱਸਾ ਨਾ, ਤੁਸੀਂ ਲੋਕਾਂ ਨੂੰ ਵੀ ਹੱਕ ਦਿੱਤੇ ਕਿ ਤੁਸੀਂ ਉਹਨੂੰ ਬੋਲੋ, ਹਨਾ। ਤੇ ਇੱਥੇ ਨਾ ਮੈਨੂੰ ਇੱਕ ਚੀਜ਼ ਜਿਹੜੀ ਲੱਗਦੀ ਹੁੰਦੀ ਹੈ ਕਿ ਤੁਹਾਡਾ ਆਪਣੇ ਪਰਿਵਾਰ ਦੇ ਵਿੱਚ ਰਿਸ਼ਤਾ ਜਿਵੇਂ ਮਰਜ਼ੀ ਚੱਲ ਰਿਹਾ, ਤੁਹਾਡਾ ਸੱਸ ਨੂੰਹ ਦਾ ਰਿਸ਼ਤਾ ਜਿਵੇਂ ਮਰਜ਼ੀ ਚੱਲ ਰਿਹਾ, ਤੁਹਾਡਾ ਆਪਸ ਦੇ ਵਿੱਚ ਘਰ ਦੇ ਵਿੱਚ ਜੋ ਕੁਝ ਮਰਜ਼ੀ ਚੱਲ ਰਿਹਾ, ਲੋਕਾਂ ਨੂੰ ਨਾ ਕਦੇ ਵੀ ਕਿਸੇ ਰਿਸ਼ਤੇ ਦੇ ਵਿੱਚ ਦਖਲਅੰਦਾਜ਼ੀ ਕਰਨ ਦੀ ਜਿਹੜੀ ਜ਼ਰੂਰਤ ਹੈਗੀ ਆ ਉਹ ਤੁਹਾਡੇ ਘਰ ਦੇ ਵਿੱਚ ਨਹੀਂ ਹੋਣੀ ਚਾਹੀਦੀ। ਕਿਉਂਕਿ ਅਸੀਂ ਕਹਿੰਦੇ ਨਾ ਕਿ ਤੀਆ ਰਲਿਆ ਘਰ ਗਲਿਆ, ਹਨਾ। ਤੀਜੇ ਬੰਦੇ ਨੇ ਕੋਈ ਨਾ ਕੋਈ ਤੀਲੀ ਐਵੇਂ ਦੀ ਸਿੱਟਣੀ ਹੁੰਦੀ ਆ ਨਾ ਕਿ ਫਿਰ ਤੁਹਾਡੇ ਘਰ ਨੂੰ ਸੜਨੋਂ, ਉਸ ਈਰਖਾ ਦੀ ਅੱਗ ਤੋਂ, ਉਸ ਭਾਂਬੜ ਤੋਂ ਕੋਈ ਨਹੀਂ ਬਚਾ ਸਕਦਾ।
ਜੇ ਤੁਸੀਂ ਇਹ ਗਲਤੀਆਂ ਕਰ ਰਹੇ ਹੋ ਨਾ, ਜਾਂ ਤਾਂ ਤੁਹਾਡਾ ਘਰ ਟੁੱਟ ਚੁੱਕਿਆ ਤੇ ਜਾਂ ਫਿਰ ਟੁੱਟ ਜਾਊਗਾ, ਹਨਾ। ਕਿਉਂਕਿ ਇੱਕ ਆਦਤ ਹੁੰਦੀ ਹੈ, ਜਿਵੇਂ ਅਸੀਂ ਕਹਿੰਦੇ ਹਾਂ ਕਿ ਜੇ ਨੂੰਹ ਤੋਂ ਕੋਈ ਗਲਤੀ ਹੋ ਗਈ ਤਾਂ ਪੁੱਤ ਨੂੰ ਭੜਕਾਉਣਾ, ਤੇ ਜੇ ਧੀ ਤੋਂ ਕੋਈ ਗਲਤੀ ਹੋ ਗਈ ਜਵਾਈ ਨੂੰ ਸਮਝਾਉਣਾ। ਜੇ ਤਾਂ ਧੀ ਨੇ ਕੁਛ ਗਲਤ ਕਰਤਾ ਫਿਰ ਕਹਿ ਦੇਣਾ ਵੀ ਕੋਈ ਗੱਲ ਨਹੀਂ, ਨਿਆਣੀ ਆ ਇਹ, ਹਨਾ, ਹੌਲੀ ਹੌਲੀ ਸਿੱਖ ਜੂਗੀ, ਸਮਝ ਜੂਗੀ, ਹਨਾ, ਕੋਈ ਗੱਲ ਨਹੀਂ। ਕਿਉਂਕਿ ਕਿਸੇ ਵੀ ਵਿਆਹੁਤਾ ਰਿਸ਼ਤੇ ਦੇ ਜਿਹੜੇ ਪਹਿਲੇ ਕੁਝ ਸਾਲ ਹੁੰਦੇ ਆ ਉਹ ਤਾਂ ਜ਼ਿਗਜ਼ੈਗ ਸਿਚੁਏਸ਼ਨ ਦੇ ਵਿੱਚ ਹੀ ਹੁੰਦੇ ਆ, ਮਤਲਬ ਸਾਨੂੰ ਨਵੀਂ ਫੈਮਿਲੀ ਦੇ ਵਿੱਚ ਐਡਜਸਟ ਕਰਨ ਨੂੰ ਟਾਈਮ ਲੱਗਦਾ। ਪਰ ਉਸ ਸਮੇਂ ਦੇ ਦੌਰਾਨ ਜੇ ਕੋਈ ਗਲਤੀ ਹੋ ਗਈ, ਸੁਭਾਵਿਕ ਹੈ, ਕਿਸੇ ਤੋਂ ਵੀ ਗਲਤੀਆਂ ਹੋ ਜਾਂਦੀਆਂ, ਅਸੀਂ ਇਨਸਾਨ ਆ, ਹਨਾ, ਪਰਫੈਕਟ ਤਾਂ ਕੋਈ ਵੀ ਨਹੀਂ ਹੁੰਦਾ, ਗਲਤੀਆਂ ਹੋ ਜਾਂਦੀਆਂ ਹੁੰਦੀਆਂ। ਤੇ ਉਸ ਸਮੇਂ ਦੌਰਾਨ ਫਿਰ ਜੇ ਤਾਂ ਧੀ ਨੇ ਗਲਤੀ ਕਰ ਲਈ ਤਾਂ ਜਵਾਈ ਨੂੰ ਤਾਂ ਸਮਝਾ ਲੈਣਾ, ਤੇ ਜੇ ਨੂੰਹ ਤੋਂ ਕੋਈ ਗਲਤੀ ਹੋ ਗਈ, ਇਹਨੂੰ ਤਾਂ ਹਾਲੇ ਤੱਕ ਅਕਲ ਹੀ ਨਹੀਂ ਆਈ, ਇਹਨੂੰ ਇੰਨੇ ਸਾਲ ਹੋ ਗਏ ਇਸ ਘਰ 'ਚ ਆਈ ਨੂੰ, ਹਨਾ, ਤੂੰ ਇਹ ਤੋਂ ਖਹਿੜਾ ਛਡਾਉਣ ਦੀ ਗੱਲ ਕਰ, ਇਹ ਤਾਂ ਐਵੇਂ ਦੀ ਹੈ, ਪੁੱਤ ਨੂੰ ਉੱਥੇ ਭੜਕਾਉਣਾ। ਤੇ ਫਿਰ ਪਤੀ ਪਤਨੀ ਤਾਂ ਬਾਅਦ ਦੇ ਵਿੱਚ ਵੀ ਲੜ ਕੇ ਇੱਕ ਹੋ ਜਾਣਗੇ, ਰਿਸ਼ਤਾ ਕਿਹਦੇ ਨਾਲ ਖਰਾਬ ਹੋਣਾ? ਤੁਹਾਡੇ ਨਾਲ। ਤੇ ਇੱਕ ਗੱਲ ਨਾ, ਕਈ ਵਾਰ ਅਸੀਂ ਰਿਸ਼ਤੇਦਾਰਾਂ ਨੂੰ ਵੀ ਵਿੱਚ ਪਾ ਕੇ ਉਸ ਨੂੰਹ ਨੂੰ ਸੁਣਾਉਂਦੇ ਆ, ਹਨਾ। ਇੱਕ ਗੱਲ ਚੇਤੇ ਰੱਖਿਓ ਕਿ ਸਾਰੀ ਜ਼ਿੰਦਗੀ ਲਈ ਨਾ ਤੁਸੀਂ ਰਿਸ਼ਤੇਦਾਰਾਂ ਦੇ ਨਾਲ ਵੀ ਉਸ ਬੱਚੀ ਦਾ ਰਿਸ਼ਤਾ ਖਰਾਬ ਜਿਹੜਾ ਤੁਸੀਂ ਕਰ ਦਿੰਦੇ ਹੁੰਦੇ ਹੋ, ਕਿਉਂਕਿ ਉਹਨੇ ਨੂੰਹ ਨੇ ਰਹਿਣਾ ਤਾਂ ਤੁਹਾਡੇ ਘਰ ਦੇ ਵਿੱਚ ਹੀ ਹੈ, ਤੇ ਰਿਸ਼ਤੇਦਾਰਾਂ ਨੇ ਵੀ ਫਿਰ ਮੁੜ ਕੇ ਸਾਰੀ ਜ਼ਿੰਦਗੀ ਵਰਤਣਾ ਹੁੰਦਾ ਉਸ ਘਰ ਦੇ ਵਿੱਚ, ਹਨਾ, ਉਹ ਨਾ ਮੁੜ ਕੇ ਉਹ ਆਉਣ ਜੋਗੇ ਰਹਿੰਦੇ ਨੇ, ਹਨਾ। ਤੇ ਮੈਨੂੰ ਸਭ ਤੋਂ ਵੱਡੀ ਕਮੀ ਇੱਥੇ ਮੁੰਡੇ ਦੀ ਲੱਗਦੀ ਹੁੰਦੀ ਹੈ ਕਿ ਜੇ ਤੁਹਾਡੀ ਪਤਨੀ ਨੂੰ ਕੋਈ ਵੀ ਆ ਕੇ ਬਾਹਰਲਾ ਵੀ, ਕੋਈ ਗੁਆਂਢੀ ਵੀ, ਕੋਈ ਰਿਸ਼ਤੇਦਾਰ ਵੀ ਕੁਝ ਵੀ ਬੋਲ ਕੇ ਜਾ ਰਿਹਾ ਨਾ, ਤਾਂ ਇਹਦੇ 'ਚ ਜਿਹੜਾ ਹੈਗਾ ਉਹ ਤੁਹਾਡੀ ਕਮੀ ਹੈ। ਇਹ ਮੈਂ ਜ਼ਰੂਰ ਕਹੂੰਗੀ ਕਿ ਜਿੰਨੇ ਮਰਜ਼ੀ ਵੱਡੇ ਮਸਲੇ ਨੇ, ਘਰਾਂ ਦੇ ਵਿੱਚ ਬਹੁਤ ਸਾਰੀਆਂ ਗੱਲਾਂ ਹੋ ਜਾਂਦੀਆਂ ਹੁੰਦੀਆਂ, ਪਰ ਉਹਨਾਂ ਮਸਲਿਆਂ ਦੇ ਵਿੱਚ ਕਿਸੇ ਨੂੰ ਹੱਕ ਨਹੀਂ ਹੋਣਾ ਚਾਹੀਦਾ ਕਿ ਉਹ ਤੁਹਾਡੀ ਪਤਨੀ ਨੂੰ ਆ ਕੇ ਕੁਝ ਵੀ ਬੋਲੇ, ਨਾ ਤੁਹਾਡਾ ਕੋਈ ਰਿਸ਼ਤੇਦਾਰ, ਨਾ ਕੋਈ ਆਂਢੀ ਗੁਆਂਢੀ, ਹਨਾ। ਕਿਉਂਕਿ ਕਈ ਵਾਰ ਨਾ ਘਰਾਂ ਦੇ ਵਿੱਚ ਇਹ ਵੀ ਹੁੰਦਾ, ਬਹੁਤ ਸਾਰੀਆਂ ਉਦਾਹਰਨਾਂ ਮੈਂ ਆਪਣੇ ਆਲੇ ਦੁਆਲੇ 'ਚ ਅਜਿਹੀਆਂ ਦੇਖਦੀ ਹਾਂ ਜਿਹਦੇ 'ਚ ਬਹੁਤ ਸਾਰੇ ਲੋਕੀ ਇਹ ਵੀ ਕਰਦੇ ਆ ਕਿ ਘਰ ਦੀ ਦੇ ਵਿੱਚ ਜੇ ਕੋਈ ਵੱਡਾ ਫੈਸਲਾ ਵੀ ਲੈਣਾ, ਹਨਾ, ਉਹ ਘਰ ਦੀ ਇੱਕ ਨੂੰਹ ਨੂੰ ਵੀ ਪਤਾ ਹੁੰਦਾ ਤੇ ਜੇ ਧੀ ਹੈ ਉਹਨੂੰ ਵੀ ਪਤਾ ਹੁੰਦਾ, ਪਰ ਦੂਜੀ ਨੂੰਹ ਨੂੰ ਉਸ ਫੈਸਲੇ ਦੀ ਭਿਣਕ ਵੀ ਨਹੀਂ ਹੁੰਦੀ ਹੈਗੀ। ਜਾਂ ਜੇ ਇਕੱਲੀ ਨੂੰਹ ਵੀ ਹੈ ਤਾਂ ਨੂੰਹ ਨੂੰ ਪਤਾ ਨਹੀਂ ਹੁੰਦਾ, ਧੀ ਨੂੰ ਪਤਾ ਹੁੰਦਾ, ਹਨਾ। ਜਿਹੜੇ ਘਰਾਂ ਦੇ ਫੈਸਲੇ ਨੂੰਹਾਂ ਤੋਂ ਲੁਕੋ ਕੇ ਜਾਂ ਇੱਕ ਨੂੰਹ ਤੋਂ ਲੁਕੋ ਕੇ ਤੇ ਧੀਆਂ ਨਾਲ ਡਿਸਕਸ ਕਰਕੇ ਲਏ ਜਾਂਦੇ ਆ ਨਾ, ਉਹਨਾਂ ਘਰਾਂ ਦੇ ਬਜ਼ੁਰਗਾਂ ਦਾ ਬੁਢਾਪਾ ਰੁਲਣਾ ਤੈਅ ਹੈ। ਕਿਉਂਕਿ ਮੈਨੂੰ ਨਾ ਥੋੜ੍ਹੇ ਦਿਨ ਪਹਿਲਾਂ ਕਿਸੇ ਨਾਲ ਇਸ ਵਿਸ਼ੇ ਤੇ ਗੱਲ ਹੋਈ ਤੇ ਉਹਨਾਂ ਦਾ ਨਾ ਇੱਕ ਜਵਾਬ ਜਿਹੜਾ ਸੀ ਜਿਹਨੇ ਮੈਨੂੰ ਨਿਰੁੱਤਰ ਕਰਤਾ। ਉਹ ਕਹਿੰਦੇ ਕਿ ਜਿਸ ਵੇਲੇ ਮੰਨ ਲਓ ਕੋਈ ਜਿਹੜਾ ਨੌਜਵਾਨ ਜੋੜਾ ਏ ਉਹ ਬਜ਼ੁਰਗਾਂ ਦੇ ਨਾਲ ਮਿਸਬਿਹੇਵ ਕਰ ਰਿਹਾ ਜਾਂ ਅਸੀਂ ਕਹਿੰਦੇ ਹਾਂ ਕਿ ਇਸ ਤਰ੍ਹਾਂ ਦਾ ਵਰਤਾਅ ਕਰ ਰਿਹਾ ਜਿਹੜਾ ਸਮਾਜ ਨੂੰ ਸਹੀ ਨਹੀਂ ਲੱਗਦਾ, ਉਹ ਕਹਿੰਦੇ ਉਸ ਵੇਲੇ ਤਾਂ ਆਂਢ ਗੁਆਂਢ ਵੀ ਕਹਿਣ ਆ ਜਾਂਦਾ, ਰਿਸ਼ਤੇਦਾਰ ਵੀ ਕਹਿਣ ਆ ਜਾਂਦੇ ਨੇ ਵੀ ਤੁਸੀਂ ਐਵੇਂ ਨਾ ਕਰੋ, ਇਹ ਬਜ਼ੁਰਗ ਨੇ, ਹਨਾ। ਪਰ ਉਹ ਕਹਿੰਦੇ ਕਿ ਜਿਸ ਵੇਲੇ ਇਹ ਬਜ਼ੁਰਗ ਮਾੜਾ ਵਿਵਹਾਰ ਕਰ ਰਹੇ ਹੁੰਦੇ ਨੇ ਉਸ ਵੇਲੇ ਇਹਨਾਂ ਨੂੰ ਕੋਈ ਆਂਢੀ ਗੁਆਂਢੀ ਜਾਂ ਰਿਸ਼ਤੇਦਾਰ ਆ ਕੇ ਕਿਉਂ ਨਹੀਂ ਟੋਕਦਾ ਵੀ ਉਹ ਨਿਆਣੇ ਨੇ, ਉਹਨਾਂ ਨੂੰ ਸਮਝਾ ਲਓ, ਉਹਨਾਂ ਨਾਲ ਇਸ ਤਰ੍ਹਾਂ ਦਾ ਵਿਵਹਾਰ ਨਾ ਕਰੋ। ਉਹ ਕਹਿੰਦੇ ਉਸ ਵੇਲੇ ਤਾਂ ਕੋਈ ਨਹੀਂ ਆ ਕੇ ਰੋਕਦਾ ਹੈਗਾ, ਬਾਅਦ ਦੇ ਵਿੱਚ ਲੋਕੀ ਮੱਤਾਂ ਦੇਣ ਆ ਜਾਂਦੇ ਆ।
ਤੇ ਮੈਨੂੰ ਲੱਗਿਆ ਕਿ ਆਪਣੀ ਥਾਂ ਦੇ ਉੱਤੇ ਕਈ ਵਾਰ ਨਾ ਬੱਚੇ ਵੀ ਸਹੀ ਹੁੰਦੇ ਆ, ਅਸੀਂ ਉਹਨਾਂ ਦੇ ਪੁਆਇੰਟ ਆਫ View ਤੋਂ ਜਾ ਕੇ ਉਸ ਗੱਲ ਨੂੰ ਸਮਝਣ ਦੀ ਹੀ ਜਿਹੜੀ ਹੈਗੀ ਆ ਕੋਸ਼ਿਸ਼ ਉਹ ਨਹੀਂ ਕਰਦੇ, ਹਨਾ। ਕਈ ਵਾਰ ਤਾਂ ਮੈਂ ਕੁਝ ਪਰਿਵਾਰਾਂ ਦੇ ਵਿੱਚ ਤਾਂ ਇੱਥੋਂ ਤੱਕ ਵੀ ਦੇਖਿਆ ਕਿ ਮੈਂ ਹਮੇਸ਼ਾ ਹੀ ਕਹਿੰਦੀ ਹਾਂ ਕਿ ਜਦੋਂ ਅਸੀਂ ਇੱਕ ਨਵੇਂ ਪਰਿਵਾਰ ਦੇ ਵਿੱਚ ਜਾਂਦੇ ਹਾਂ, ਸਾਡੀਆਂ ਖਾਣ ਪੀਣ ਦੀਆਂ ਆਦਤਾਂ ਵੀ ਨਹੀਂ ਮਿਲਦੀਆਂ ਹੁੰਦੀਆਂ ਹੈਗੀਆਂ। ਸਾਡੇ ਉਹਦੇ ਵਿੱਚ ਵੀ ਫੈਮਿਲੀ ਟੂ ਫੈਮਿਲੀ ਟੇਸਟ ਦਾ ਬਹੁਤ ਫਰਕ ਹੁੰਦਾ। ਕੋਈ ਮਿੱਠਾ ਘੱਟ ਪੀਂਦਾ, ਕਿਸੇ ਪਰਿਵਾਰ ਦੇ ਵਿੱਚ ਵੱਧ ਮਿੱਠਾ ਲਿਆ ਜਾਂਦਾ, ਹਨਾ। ਕਿਤੇ ਜਿਹੜਾ ਹੈਗਾ ਲੂਣ ਮਿਰਚ ਦੀ ਵਰਤੋਂ ਘੱਟ ਹੁੰਦੀ ਹੈ, ਕਿਤੇ ਬਹੁਤ ਤੇਜ਼ ਹੁੰਦੀ ਹੈ, ਉਹਦੇ 'ਚ ਵੀ ਬਹੁਤ ਸਾਰਾ ਜਿਹੜਾ ਫਰਕ ਹੈਗਾ ਉਹ ਹੁੰਦਾ ਹੈ। ਤੇ ਹੁਣ ਮੰਨ ਲਓ ਬੱਚੀ ਨੇ ਕੋਈ ਸਬਜ਼ੀ ਤੁਹਾਡੀ ਨੂੰਹ ਨੇ ਬਣਾਈ ਹੈ ਨਾ, ਜਾਂ ਕੋਈ ਚਾਹ ਪਾਣੀ ਬਣਾਇਆ, ਤੁਸੀਂ ਕਹਿੰਦੇ ਹੋ ਵੀ ਤੇਰੇ ਪੇਕਿਆਂ ਦੇ ਵਿੱਚ ਬਣਦਾ ਹੋਣਾ ਇਸ ਤਰ੍ਹਾਂ ਦਾ, ਸਾਡੇ ਤਾਂ ਨਹੀਂ ਇਸ ਤਰ੍ਹਾਂ ਦਾ ਕੁਝ ਵੀ ਬਣਦਾ। ਤੁਸੀਂ ਜਿਹੜੀ ਨਿਆਣੀ ਨੂੰ ਜਿਹੜੀ ਤੁਹਾਡੇ ਘਰ ਦੇ ਵਿੱਚ ਆਈ ਹੈ, ਤੁਸੀਂ ਉਹਨੂੰ ਦੇਤੀ ਸਲਾਹ, ਹਨਾ, ਕਿ ਤੇਰੇ ਪੇਕੇ, ਹਨਾ, ਹਰ ਗੱਲ ਦੇ ਉੱਤੇ ਤੁਸੀਂ ਉਹਨੂੰ ਉਹਦੇ ਪੇਕਿਆਂ ਦੇ ਬਾਰੇ ਚ ਦੱਸੋਗੇ, ਹਨਾ। ਤੁਸੀਂ ਆਪ ਹੀ ਉਹਨਾਂ ਨੂੰ ਮਤਲਬ ਉਸ ਤਰ੍ਹਾਂ ਦਾ ਮਾਹੌਲ ਕ੍ਰੀਏਟ ਕਰ ਦਿੰਦੇ ਹੋ ਕਿ ਫਿਰ ਉਹਨਾਂ ਦਾ ਮਨ ਜਿਹੜਾ ਹੈਗਾ ਨਾ ਉਹ ਲਹਿਣਾ ਸ਼ੁਰੂ ਹੋ ਜਾਂਦਾ, ਕਿਉਂਕਿ ਪੇਕੇ ਘਰ ਦੇ ਵਿੱਚ ਧੀ ਕੀ ਹੁੰਦੀ ਹੈ, ਹਨਾ। ਉਹ ਨੰਦ ਲਾਲ ਨੂਰਪੁਰੀ ਹੋਰਾਂ ਦੀਆਂ ਸਤਰਾਂ, ਹਨਾ, ਕਹਿੰਦੇ ਕਿ ਪੇਕੇ ਤੇ ਸਹੁਰਿਆਂ ਦੇ ਵਿੱਚ ਫਰਕ ਕੀ ਹੈ। ਹੁਣ ਕੀ ਫਰਕ ਹੈ? ਜਿੱਥੇ ਤਾਂ ਕੁੜੀ ਪੇਕਿਆਂ ਦੇ ਵਿੱਚ ਹੈ, ਉਹ ਸੰਦੂਕ ਦੇ ਸ਼ੀਸ਼ਿਆਂ ਚੋਂ ਦੇਖਦੀ ਜਾ ਰਹੀ ਹੈ ਕਿ ਇੱਕ ਤਸਵੀਰ ਘੜਾ ਡੋਲ ਘਿਓ ਦਾ, ਹੱਸਦੀ ਨੇ ਹੱਥ ਫੜ ਲਿਆ ਜਾ ਕੇ ਪਿਓ ਦਾ। ਉੱਥੇ ਕੋਈ ਵੀ ਨਹੀਂ ਕਹਿੰਦਾ ਜਿੰਨਾ ਮਰਜ਼ੀ ਨੁਕਸਾਨ ਕਰਤਾ। ਤੇ ਫਿਰ ਦੂਜਾ ਪਾਸਾ ਕੀ ਹੈ? ਇੱਕ ਤਸਵੀਰ ਵਿੱਚ ਓਪਰੀ ਜਿਹੀ ਥਾਂ ਏ, ਓਪਰਾ ਹੀ ਪਿਓ ਉੱਥੇ ਓਪਰੀ ਹੀ ਮਾਂ ਏ, ਓਪਰਾ ਹੀ ਨੂਰਪੁਰੀ ਘੁੰਡ ਹੈ ਉਤਾਰਦਾ, ਗੱਡੇ ਉੱਤੇ ਆ ਗਿਆ ਸੰਦੂਕ ਮੁਟਿਆਰ ਦਾ, ਹਨਾ। ਉਹਦੇ ਲਈ ਤਾਂ ਸਾਰਾ ਕੁਝ ਹੀ ਬਦਲਿਆ ਹੋਇਆ ਹੈ। ਇੱਕ ਬੱਚੀ ਜਿਹੜੀ ਪਹਿਲੇ ਦਿਨ ਜਿੰਨਾ ਮਰਜ਼ੀ ਨੁਕਸਾਨ ਕਰਦੇ, ਕਿਉਂਕਿ ਉਹ ਪੇਕਿਆਂ ਦੇ ਘਰ ਹੈ, ਉਹਨੂੰ ਸਾਰੀਆਂ ਗਲਤੀਆਂ ਮਾਫ ਨੇ। ਤੁਹਾਡੇ ਘਰ ਆਈ ਨਹੀਂ, ਤੁਸੀਂ ਉਹਦੀਆਂ ਅਕਲਾਂ ਪਰਖਣੀਆਂ ਸ਼ੁਰੂ ਕਰਤੀਆਂ। ਇੱਕ ਦਿਨ ਦੇ ਵਿੱਚ ਬੱਚੇ 'ਚ ਕਿੰਨੀ ਕੁ ਮੈਚੁਰਿਟੀ ਆ ਗਈ, ਹਨਾ। ਇਹ ਉਹ ਸਾਰੀਆਂ ਗੱਲਾਂ ਹੁੰਦੀਆਂ ਜਿਹੜੀਆਂ ਸਾਡਾ ਘਰ, ਸਾਡਾ ਰਿਸ਼ਤਾ ਖਰਾਬ ਕਰ ਦਿੰਦੀਆਂ। ਫਿਰ ਅਸੀਂ ਜਿੰਨੀ ਮਰਜ਼ੀ ਵਾਹ ਲਾ ਲਈਏ, ਇਹ ਰਿਸ਼ਤੇ ਜਿਹੜੇ ਆ ਨਾ ਉਹ ਕਦੇ ਨਹੀਂ ਜੁੜਦੇ। ਕਈ ਵਾਰ ਘਰਾਂ ਦੇ ਬਜ਼ੁਰਗਾਂ ਦੀ ਕੀ ਆਦਤ ਹੁੰਦੀ ਹੈ ਨਾ ਵੀ ਉਹ ਘਰਾਂ ਦੇ ਨਿਆਣਿਆਂ ਕੋਲ ਵੀ ਚੁਗਲੀਆਂ ਕਰਦੇ ਰਹਿੰਦੇ ਆ, ਤੇਰੀ ਮਾਂ ਨੂੰ ਤਾਂ ਇਹ ਗੱਲ ਦੀ ਅਕਲ ਨਹੀਂ, ਤੇਰੀ ਮਾਂ ਨੂੰ ਉਹ ਗੱਲ ਦੀ ਅਕਲ ਨਹੀਂ ਹੈਗੀ। ਮੈਂ ਇੱਕ ਵਾਰ ਪਹਿਲਾਂ ਵੀ ਕਿਹਾ ਸੀ ਕਿ ਬੱਚੇ ਜਿਹੜੇ ਆ ਨਾ ਉਹ ਸਭ ਤੋਂ ਕਰੀਬ ਮਾਵਾਂ ਦੇ ਹੀ ਹੁੰਦੇ ਆ। ਅੱਜ ਨਿਆਣਾ ਛੋਟਾ, ਉਹ ਤੁਹਾਡੀਆਂ ਗੱਲਾਂ ਦੇ ਵਿੱਚ ਆਇਆ ਹੋਇਆ, ਪਰ ਜਿਵੇਂ ਜਿਵੇਂ ਉਹਨੇ ਵੱਡਾ ਹੋਣਾ ਨਾ, ਉਹਨੂੰ ਉਹ ਸਾਰੀਆਂ ਗੱਲਾਂ ਸਮਝ ਆਉਣ ਲੱਗ ਜਾਣੀਆਂ ਤੇ ਉਹਨੂੰ ਤੁਸੀਂ ਆਪਣੇ ਆਪ ਤੋਂ ਦੂਰ ਕਰ ਦੋਗੇ। ਬੱਚੇ ਨੂੰ ਵੀ ਇਹ ਪਤਾ ਲੱਗਣ ਲੱਗ ਜਾਂਦਾ ਵੀ ਇਹ ਮੇਰੀ ਮਾਂ ਨੂੰ ਪਸੰਦ ਨਹੀਂ ਕਰਦੇ, ਠੀਕ ਹੈ। ਤਾਂ ਇਹ ਚੀਜ਼ਾਂ ਵੀ ਫਿਰ ਤੁਹਾਡਾ ਘਰ ਜਿਹੜਾ ਹੈਗਾ ਉਹ ਖਰਾਬ ਕਰਦੀਆਂ। ਅਗਲੀ ਗੱਲ, ਜਿਹੜੇ ਘਰਾਂ ਦੇ ਵਿੱਚ ਕੱਲੀ ਜੇ ਮਤਲਬ ਜਿਸ ਘਰ ਦੇ ਵਿੱਚ ਜਿਹੜੀਆਂ ਧੀਆਂ ਦੀਆਂ ਮਾਵਾਂ ਹੈ, ਹਨਾ, ਇਹ ਤਾਂ ਬੇਸ਼ੱਕ ਅਸੀਂ ਲੋਕਧਾਰਾ ਤਾਂ ਕਹਿੰਦੀ ਹੈ ਕਿ ਉਹੀ ਨਾਰ ਸੁਲੱਖਣੀ ਜਿਸ ਪਹਿਲਾਂ ਜਾਈ ਲੱਛਮੀ, ਪਰ ਸਾਡਾ ਤਾਂ ਇੰਨਾ ਬੁਰਾ ਹਾਲ ਹੈ ਕਿ ਅਸੀਂ ਧੀ ਦੀ ਮਾਂ ਨੂੰ ਤਾਂ ਬੇਔਲਾਦ ਹੀ ਮੰਨਦੇ ਹਾਂ। ਖਾਸ ਕਰਕੇ ਬਜ਼ੁਰਗ ਇੰਨੇ ਪੱਖਪਾਤੀ ਹੋ ਜਾਂਦੇ ਆ। ਮਤਲਬ ਮੇਰੇ ਕੋਈ ਜਾਣਕਾਰ ਸੀਗੇ ਇੱਕ ਪਰਿਵਾਰ ਜਿਨ੍ਹਾਂ ਦੇ ਇੱਕ ਭਰਾ ਕੋਲ ਤਾਂ ਇੱਕੋ ਬੇਟੀ ਹੈ ਤੇ ਦੂਜੇ ਭਰਾ ਕੋਲ ਦੋ ਬੇਟੀਆਂ ਇੱਕ ਬੇਟਾ ਸੀ। ਉਹਨਾਂ ਦੇ ਮਾਪਿਆਂ ਨੇ ਹਰ ਚੀਜ਼ ਦੇ ਵਿੱਚ ਫਰਕ ਕੀਤਾ, ਮਤਲਬ ਉਹ ਜਿਹੜੀ ਧੀ ਦੀ ਮਾਂ ਸੀ ਉਹਦੇ ਨਾਲ ਜ਼ਮੀਨ ਜਾਇਦਾਦ ਘਰ ਹਰ ਇੱਕ ਚੀਜ਼ ਦੇ ਵਿੱਚ ਵਿਤਕਰਾ ਕੀਤਾ ਗਿਆ। ਤੇ ਅੱਜ ਸਿਚੁਏਸ਼ਨ ਉਸ ਪਰਿਵਾਰ ਦੀ ਇਹ ਹੈ ਕਿ ਇੱਕ ਭਰਾ ਆਪਣੀ ਕੁੜੀ ਦਾ ਵਿਆਹ ਕਰ ਰਿਹਾ ਤੇ ਦੂਜਾ ਭਰਾ ਉਸ ਵਿਆਹ ਦੇ ਵਿੱਚ ਸ਼ਾਮਿਲ ਨਹੀਂ ਹੈਗਾ, ਦਾਦਾ ਦਾਦੀ ਪੋਤੀ ਦੇ ਵਿਆਹ ਦੇ ਵਿੱਚ ਸ਼ਾਮਿਲ ਨਹੀਂ ਹੈਗੇ। ਫਿਰ ਉਹਨਾਂ ਰਿਸ਼ਤਿਆਂ ਨੂੰ ਤੁਹਾਡੇ ਟੁੱਟਣ ਤੋਂ ਕੋਈ ਨਹੀਂ ਬਚਾ ਸਕਦਾ, ਜੇ ਇੱਕ ਵਾਰ ਤੁਹਾਡਾ ਜਿਹੜਾ ਵਿਤਕਰਾ ਹੈਗਾ ਉਹ ਮਨਾਂ ਦੇ ਵਿੱਚ ਇੰਨਾ ਵੱਧ ਗਿਆ ਤਾਂ। ਅੱਛਾ, ਕਈ ਵਾਰ ਨਾ ਮਾਪੇ ਧੀ ਪੁੱਤ ਦੀ ਆਮਦਨੀ ਦੇਖ ਕੇ ਵੀ ਉਹਨਾਂ ਦੇ ਵਿੱਚ ਬਹੁਤ ਫਰਕ ਕਰਦੇ ਆ। ਮੈਂ ਹਮੇਸ਼ਾ ਕਹਿੰਦੀ ਆ ਕਿ ਉਹ ਘਰ ਜਿਹੜੇ ਘਰਾਂ ਦੇ ਬਜ਼ੁਰਗ ਇੱਕ ਪਾਸੜ ਹੋ ਜਾਂਦੇ ਆ ਨਾ, ਉਹ ਘਰ ਸਭ ਤੋਂ ਪਹਿਲਾਂ ਟੁੱਟਦੇ ਆ। ਜੇ ਇੱਕ ਨੂੰਹ ਪੁੱਤ ਵੱਧ ਕਮਾ ਰਿਹਾ ਹੈ ਨਾ, ਤਾਂ ਉਹ ਉਸੇ ਦੇ ਪਾਸੇ ਦੀ ਹੋ ਕੇ ਗੱਲ ਕਰਨਗੇ, ਜਾਂ ਫਿਰ ਜਿਹੜੇ ਦੀ ਕੋਈ ਕਮਾਈ ਕਿਸੇ ਪਾਸਿਓਂ ਆ ਰਹੀ ਹੈ, ਕਈ ਪਰਿਵਾਰਾਂ ਦੇ ਵਿੱਚ ਇਹ ਵੀ ਹੁੰਦਾ, ਉਹਨੂੰ ਕਹਿ ਦਿੱਤਾ ਜਾਂਦਾ ਵੀ ਤੂੰ ਤਾਂ ਆਪਣਾ ਕਰ ਹੀ ਲੈਣਾ, ਸਾਨੂੰ ਦੂਜੇ ਲਈ ਕਰ ਲੈਣ ਦੇ, ਹਨਾ। ਜੇ ਤੁਸੀਂ ਬਤੌਰ ਮਾਪੇ ਤੁਸੀਂ ਇਸ ਤਰ੍ਹਾਂ ਦਾ ਵਿਤਕਰਾ ਆਪਣੇ ਬੱਚਿਆਂ ਦੇ ਵਿੱਚ ਕਰੋਗੇ ਨਾ, ਤਾਂ ਤੁਹਾਡੇ ਘਰ ਟੁੱਟ ਜਾਣਗੇ ਤੇ ਫਿਰ ਤੁਹਾਡਾ ਬੁਢਾਪਾ ਰੋਲਣਾ ਤੈਅ ਹੈ, ਫਿਰ ਤੁਹਾਡੇ ਘਰਾਂ ਨੂੰ ਟੁੱਟਣ ਤੋਂ ਕੋਈ ਨਹੀਂ ਬਚਾ ਸਕਦਾ। ਇਸ ਕਰਕੇ ਅਸੀਂ ਇਹ ਕੋਸ਼ਿਸ਼ ਕਰੀਏ ਕਿ ਅਸੀਂ ਬਰਾਬਰੀ ਦਾ ਵਿਵਹਾਰ ਸਾਰੇ ਬੱਚਿਆਂ ਦੇ ਨਾਲ ਕਰ ਸਕੀਏ, ਤਾਂ ਕਿ ਭਵਿੱਖ ਦੇ ਵਿੱਚ ਨਾ ਸਾਡਾ ਬੁਢਾਪਾ ਜਿਹੜਾ ਸੁਖਦ ਹੋਵੇ। ਮੈਂ ਥੋੜ੍ਹੇ ਦਿਨ ਪਹਿਲਾਂ ਹੀ ਆਪਣੇ ਕਿਸੇ ਜਾਣਕਾਰ ਦੀ ਗੱਲ ਸੁਣੀ, ਉਹ ਕਹਿੰਦੇ ਕਿ ਸਾਡੇ ਨਾ ਪਰਿਵਾਰ ਦੀ ਵੰਡ ਹੋਈ, ਕੁਝ ਘਰਾਂ ਦੇ ਬਜ਼ੁਰਗ ਇੰਨੇ ਸੁਹਿਰਦ ਹੁੰਦੇ ਆ, ਇੰਨੇ ਸਿਆਣੇ ਹੁੰਦੇ ਆ, ਹਨਾ। ਉਹ ਕਹਿੰਦੇ ਸਾਡੇ ਪਰਿਵਾਰ ਦੀ ਵੰਡ ਹੋਈ, ਤਾਂ ਜਦੋਂ ਪਰਿਵਾਰ ਦੀ ਵੰਡ ਹੋਈ ਨਾ, ਜਿਸ ਵੇਲੇ ਇੱਕ ਮੁੰਡਾ ਜਿਹੜਾ ਵੱਡਾ ਵਿਆਹਿਆ ਉਸ ਵੇਲੇ ਸੋਨੇ ਦਾ ਰੇਟ ਘੱਟ ਸੀਗਾ, ਤੇ ਜਦੋਂ ਦੂਜਾ ਛੋਟੇ ਬੇਟੇ ਦਾ ਵਿਆਹ ਹੋਇਆ ਉਸ ਵੇਲੇ ਉਹ ਕਹਿੰਦੇ ਸੋਨਾ ਖਰੀਦਿਆ ਓਨੇ ਦਾ ਹੀ ਗਿਆ ਜਿੰਨੇ ਦੇ ਪਹਿਲੇ ਦੇ ਵਿਆਹ ਵੇਲੇ ਖਰੀਦਿਆ ਸੀ, ਪਰ ਕਿਉਂਕਿ ਹੁਣ ਸੋਨਾ ਮਹਿੰਗਾ ਹੋ ਗਿਆ ਸੀ ਤਾਂ ਉਹ ਘੱਟ ਹੋਇਆ। ਤਾਂ ਕਹਿੰਦੇ ਕਿ ਇੱਕ ਦਿਨ ਕਹਿੰਦੇ ਘਰ ਦੇ ਜਿਹੜੇ ਬਜ਼ੁਰਗ ਸੀ ਦੋਵੇਂ ਮਾਂ-ਬਾਪ, ਉਹਨਾਂ ਨੇ ਕਿਹਾ ਕਿ ਹਾਲੇ ਅਸੀਂ ਬੈਠੇ ਹਾਂ, ਕੱਲ੍ਹ ਨੂੰ ਤੁਹਾਡੇ 'ਚ ਕੋਈ ਕਲੇਸ਼ ਨਾ ਪਵੇ, ਕਹਿੰਦੇ ਕਿ ਅਸੀਂ ਇੱਕ ਚੀਜ਼ ਵੰਡਣੀ ਚਾਹੁੰਦੇ ਹਾਂ। ਤੇ ਉਹਨਾਂ ਨੇ ਕਿਸ ਤਰ੍ਹਾਂ ਵੰਡ ਕੀਤੀ, ਉਹਨਾਂ ਨੇ ਦੋਵੇਂ ਨੂੰਹਾਂ ਤੋਂ ਜਿੰਨਾ ਵੀ ਗੋਲਡ ਸੀ ਦੋਨਾਂ ਦਾ ਉਹ ਲੈ ਲਿਆ। ਉਹ ਕਹਿੰਦੇ ਉਹਨੂੰ ਲੈ ਕੇ ਉਹ ਜਵੈਲਰ ਦੇ ਕੋਲ ਗਏ ਤੇ ਉਹਨਾਂ ਨੂੰ ਕਿਹਾ ਕਿ ਇਹਨਾਂ ਨੂੰ ਬਰਾਬਰ ਵੰਡ ਕੇ ਦੇ ਦਿਓ, ਜਿੰਨਾ ਵੀ ਸੋਨਾ ਹੈ ਨਾ ਇਹਨੂੰ ਅੱਧੋ ਅੱਧ ਕਰ ਦਿਓ, ਠੀਕ ਹੈ। ਤੇ ਉਹ ਫਿਰ ਕਿਹਾ ਗਿਆ ਵੰਡ ਕਿਸ ਤਰ੍ਹਾਂ ਹੋਈ ਕਿ ਕਿਹਾ ਗਿਆ ਦੂਜੇ ਨੂੰ ਕਿ ਜਾਂ ਤਾਂ ਤੁਸੀਂ ਇਸ ਸੋਨੇ ਦੇ ਵਿੱਚੋਂ ਇੰਨਾ ਸੋਨਾ ਜਿਹੜੀ ਛੋਟੀ ਨੂੰਹ ਹੈ ਉਹਨੂੰ ਦੇ ਦਿਓ, ਤੇ ਜੇ ਨਹੀਂ ਦੇ ਸਕਦੇ ਤਾਂ ਫਿਰ ਓਨੇ ਹੀ ਮੁੱਲ ਦੇ ਤੁਸੀਂ ਇਹਨਾਂ ਨੂੰ ਪੈਸੇ ਦੇ ਦਿਓ, ਇਹ ਆਪਣਾ ਸੋਨਾ ਬਣਵਾ ਲੈਣਗੇ, ਹਨਾ। ਤਾਂ ਉਸ ਘਰ ਦੇ ਵਿੱਚ ਕਿਵੇਂ ਵਿਤਕਰਾ ਫਿਰ ਹੋ ਜਾਊਗਾ, ਹਨਾ। ਉਹ ਘਰ ਜਿਹੜੇ ਬਰਾਬਰੀ ਦੀ ਨੀਂਹ ਤੇ ਖੜਦੇ ਆ ਨਾ, ਉਹਨਾਂ ਘਰਾਂ ਦੇ ਵਿੱਚ ਵਖਰੇਵੇਂ ਕਦੇ ਨਹੀਂ ਹੁੰਦੇ ਤੇ ਨਾ ਹੀ ਫਿਰ ਬੁਢਾਪਾ ਰੁਲਦਾ, ਉੱਥੇ ਹਮੇਸ਼ਾ ਪਿਆਰ ਬਣਿਆ ਰਹਿੰਦਾ। ਸੋ ਅਸੀਂ ਕੋਸ਼ਿਸ਼ ਕਰੀਏ ਕਿ ਅਸੀਂ ਆਪਣੇ ਰਿਸ਼ਤਿਆਂ ਨੂੰ ਸੰਜੋ ਕੇ ਸੰਭਾਲ ਕੇ ਰੱਖ ਸਕੀਏ। ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਕਿਵੇਂ ਦਾ ਲੱਗਿਆ ਤੁਹਾਨੂੰ ਪ੍ਰੋਗਰਾਮ ਮੈਨੂੰ ਕਮੈਂਟਸ ਦੇ ਵਿੱਚ ਜ਼ਰੂਰ ਦੱਸਿਓ, ਤੇ ਜੇਕਰ ਤੁਸੀਂ ਹਾਲੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਇਸੇ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇ ਲਈ Randeep Pandher official channel ਨੂੰ ਸਬਸਕ੍ਰਾਈਬ ਵੀ ਕਰ ਲਿਓ। ਇਸ ਦੇ ਨਾਲ ਹੀ ਪ੍ਰੋਗਰਾਮ ਦਾ ਵੇਲਾ ਮੁੱਕਦਾ, ਹੁਣ ਦਿਓ ਇਜਾਜ਼ਤ।